ਰਾਮ ਰਾਮ ਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਦੇ ਨਾਲ ਜੁੜ ਚੁੱਕੀ ਹੋਈ ਹਾਂ ਔਰ ਤੁਹਾਨੂੰ ਮੇਰਾ ਚੈਨਲ ਕਿਸ ਤਰ੍ਹਾਂ ਦਾ ਲੱਗਦਾ, ਉਸ ਬਾਰੇ ਮੈਨੂੰ ਕਮੈਂਟਸ ਦੇਣਾ। ਔਰ ਤੁਹਾਡੀ ਜਿਹੜਾ ਵੀ ਮੈਂ ਤੁਹਾਡੇ ਅੱਗੇ ਮਤਲਬ ਬੋਲਦੀ ਹਾਂ ਜਾਂ ਸਪੀਚ ਕਰਦੀ ਹਾਂ ਜਾਂ ਕਿਸੇ ਤਰ੍ਹਾਂ ਵੀ ਤੁਹਾਨੂੰ ਮਤਲਬ ਡੀਲ ਕਰਦੀ ਹਾਂ, ਉਹ ਕਿਸ ਤਰ੍ਹਾਂ ਦਾ ਲੱਗਦਾ, ਉਹਦੇ ਬਾਰੇ ਵੀ ਰਿਪਲਾਈ ਮੈਸੇਜ ਦੇਣਾ। ਹਾਂਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹੋਈ ਹਾਂ ਤਾਂ ਹੁਣ ਵੀ ਪਹਿਲਾਂ ਸਟਾਰਟਿੰਗ ਤੋਂ ਦੱਸ ਦਵਾਂ ਕਿ ਮੇਰਾ Facebook ਤੇ ਦੋ ਚੀਜ਼ਾਂ ਓਪਨ ਹੋ ਚੁੱਕੀਆਂ ਹੋਈਆਂ ਨੇ। ਇੱਕ ਮੇਰੀ ਸਬਸਕ੍ਰਿਪਸ਼ਨ ਹੈਗੀ ਹੈ, ਜਿਹੜੀ ਮੈਂ ਸ਼ਾਇਦ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਔਰ ਇੱਕ ਮੇਰਾ ਸਟਾਰਸ ਹੈਗਾ, ਜਿਹੜਾ ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸ ਚੁੱਕੀ ਹਾਂ। ਸਟਾਰਸ ਜੇ ਤੁਹਾਨੂੰ ਮੈਂ ਬਹੁਤ ਜ਼ਿਆਦਾ ਵਧੀਆ ਲੱਗਦੀ ਹਾਂ, ਜੇ ਬਹੁਤ ਪਸੰਦ ਆਉਂਦੀ ਹਾਂ ਮੈਂ ਤੁਹਾਨੂੰ, ਤੇ ਤੁਸੀਂ ਮੇਰਾ ਸਟਾਰਸ ਖਰੀਦ ਸਕਦੇ ਹੋ। ਮੇਰੇ ਸਟਾਰ ਦੀ ਰਕਮ ਨਾਰਮਲ ਇੱਕ 25 ਰੁਪੀਸ ਹੈਗੇ ਹੈ। ਤੇ ਜੇ ਤੁਹਾਨੂੰ ਮੈਂ ਉਸ ਤੋਂ ਵੀ ਜ਼ਿਆਦਾ ਬੈਸਟ ਆਫ ਬੈਸਟ ਲੱਗਦੀ ਹਾਂ, ਬੋਲਣ ਦੇ ਤਰੀਕੇ 'ਚ ਵੀ ਵਧੀਆ ਲੱਗਦੀ ਹਾਂ, ਤੇ ਤੁਸੀਂ ਮੇਰਾ ਸਬਸਕ੍ਰਿਪਸ਼ਨ ਖਰੀਦ ਸਕਦੇ ਹੋ। ਉਹ ਮੇਰਾ ਸਬਸਕ੍ਰਿਪਸ਼ਨ ਨਾਰਮਲ 89 ਦਾ ਸਟਾਰਟਸ ਹੈਗਾ। ਤੇ ਜੇ ਤੁਸੀਂ ਮੈਨੂੰ ਬਹੁਤ ਜ਼ਿਆਦਾ ਵਧੀਆ ਪਸੰਦ ਕਰਦੇ ਹੋ ਤੇ ਮੇਰਾ ਸਟਾਰ ਔਰ ਸਬਸਕ੍ਰਿਪਸ਼ਨ ਜ਼ਰੂਰ ਇੱਕ ਖਰੀਦੋ, ਜਿਹਦੇ ਨਾਲ ਮੈਨੂੰ ਹੋਰ ਵੀ ਜ਼ਿਆਦਾ ਵਧੀਆ ਤੁਹਾਡੇ ਵੱਲੋਂ ਮੂਮੈਂਟਸ ਆਉਣ। ਇੱਕ ਇਨਸਾਨ ਨੇ ਮੇਰਾ ਸਟਾਰਸ ਖਰੀਦਿਆ ਹੈ ਤੇ I hope ਕਿ ਮੈਂ ਉਹਨਾਂ ਦਾ ਨਾਮ ਹਜੇ ਨਹੀਂ ਸ਼ੋਅ ਕਰਾਂਗੀ ਤੁਹਾਡੇ ਅੱਗੇ ਤੇ ਤੁਹਾਨੂੰ ਜਲਦੀ ਹੀ ਦੱਸਾਂਗੀ ਉਹਨਾਂ ਦਾ ਸ਼ਖਸ ਦਾ ਨਾਮ ਕੀ ਹੈ। ਤੇ ਉਹਨਾਂ ਨੇ 25 ਰੁਪੀਸ ਲੈ ਕੇ ਮੇਰਾ ਸਟਾਰਸ ਖਰੀਦਿਆ। ਤੇ so thank you so much, ਧੰਨਵਾਦ ਤੁਸੀਂ ਜਿੱਥੇ ਵੀ ਹੈਗੇ ਹੋ। ਤੇ ਮੈਂ ਜਲਦੀ ਤੁਹਾਡਾ ਆਡੀਅੰਸ ਅੱਗੇ ਨਾਮ ਲਵਾਂਗੀ। ਔਰ thank you so much, ਤੁਸੀਂ ਮੇਰੇ ਲਈ ਸਟਾਰਸ ਲਿੱਤਾ ਔਰ 25 ਰੁਪੀਸ ਖਰਚ ਕੀਤੇ। ਹਾਂਜੀ, ਅੱਜ ਇੱਕ ਗੱਲ ਕਰਨ ਜਾ ਰਹੀ ਹਾਂ ਕਿ ਇਨਸਾਨ ਬਹੁਤ ਵਧੀਆ ਹੋਵੇ, ਬਹੁਤ ਚੰਗਾ ਹੋਵੇ ਤੇ ਉਹਦਾ ਗੁਣਗਾਨ, ਉਹਦੀ ਰਿਸਪੈਕਟ, ਉਹਦੀ ਇੱਜ਼ਤ ਹਰ ਕੋਈ ਕਰਦਾ ਹੈ, ਹਰ ਕੋਈ। ਤੇ ਜੇ ਉਹੀ ਇਨਸਾਨ ਜਿਹੜਾ ਚੰਗਾ ਵਾ, ਜਿਹਦੀ ਕੋਈ ਇੱਜ਼ਤ ਕਰ ਰਿਹਾ, ਰਿਸਪੈਕਟ ਕਰ ਰਿਹਾ, ਉਹਨੇ ਥੋੜੀ ਜਿੰਨੀ ਵੀ ਗਲਤੀ ਕਰਤੀ ਹੈ ਨਾ, ਤੇ ਉਹਦੀ ਕੀਤੀ ਕਰਾਈ ਸਾਰੀ ਖੂਹ 'ਚ ਚਲ ਜਾਂਦੀ ਹੈ। ਕਾਰਨ ਕਿਉਂ? ਕਿਉਂਕਿ ਉਹ ਹਮੇਸ਼ਾ ਸਹਿੰਦਾ ਰਹਿੰਦਾ। ਉਹ ਚੰਗੀਆਂ ਵੀ ਸਹਿੰਦਾ ਹੈ, ਉਹ ਮਾੜੀਆਂ ਵੀ ਸਹਿੰਦਾ ਹੈ, ਉਹ ਬਰਦਾਸ਼ਤ ਵੀ ਕਰਦਾ ਹੈ, ਉਹ ਕੰਟਰੋਲ ਵੀ ਕਰਦਾ ਹੈ। ਤੇ ਜਦੋਂ ਉਹਦੇ ਸਿਰ ਤੋਂ ਪਾਰ ਪਾਣੀ ਹੋ ਜਾਂਦਾ ਨਾ, ਹੱਦਾਂ ਦੀ ਹੱਦ ਹੋ ਜਾਂਦੀ ਹੈ, ਬੀਤੇ ਸਮੇਂ ਤੋਂ ਟਾਈਮ ਓਵਰ ਹੋ ਜਾਂਦਾ ਹੈ, ਰਿਸ਼ਤਿਆਂ ਨੂੰ ਤੋਲ ਮੋਲ ਕਰਕੇ ਉਹ ਭੇਤ ਪਾ ਲੈਂਦਾ ਹੈ। ਤੇ ਫਿਰ ਉਹ ਇੱਕ ਛੋਟਾ ਜਿਹਾ ਬੋਲ, ਜਦੋਂ ਸ਼ਬਦ ਕਿਸੇ ਦੇ ਅੱਗੇ ਬੋਲ ਦਿੰਦਾ ਨਾ, ਤੇ ਲੋਕ ਕਹਿ ਦਿੰਦੇ, "ਲਿਆਓ ਜੀ, ਉਹਦੀ ਕੀਤੀ ਕਰਾਈ ਸਭ ਖੂਹ 'ਚ ਚਲੀ ਗਈ, ਉਹਨੂੰ ਤਾਂ ਅਕਲ ਹੀ ਨਹੀਂ ਹੈ, ਉਹਨੂੰ ਤਾਂ ਸੈਂਸ ਨਹੀਂ ਹੈ, ਉਹਨੂੰ ਤਾਂ ਇੱਜ਼ਤ ਕਰਨੀ ਨਹੀਂ ਆਂਦੀ।" ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਹਾਡੇ ਨਾਲ ਬਹੁਤ ਕੋਈ ਚੰਗਾ ਹੈ ਨਾ, ਤੇ ਉਹਨੂੰ ਚੰਗਾ ਹੀ ਇੱਜ਼ਤ ਦੇਵੋ, ਤੇ ਜੇ ਕੋਈ ਤੁਹਾਡੇ ਨਾਲ ਮਾੜਾ ਹੈ ਨਾ, ਤਾਂ ਉਹਨੂੰ ਇੱਕ ਸਾਈਡ ਕਰ ਦਿਓ, ਤਾਂ ਕਿ ਸ਼ਬਦ ਕਹੇ ਸੁਨੇ ਜਾਂ ਬੋਲੇ, ਉਹ ਕਿਤੇ ਨਾ ਕਿਤੇ ਪਿੰਚ ਕਰਦੇ ਨੇ। ਹਾਂਜੀ, ਅੱਜ ਮੈਂ ਗੱਲ ਕਰ ਰਹੀ ਹਾਂ ਆਪਣੇ ਵਿਚਾਰਾਂ ਨੂੰ ਲੈ ਕੇ, ਆਪਣੀ ਸੋਚ ਨੂੰ ਲੈ ਕੇ ਤੇ ਕੁਝ ਰਿਸ਼ਤਿਆਂ ਨੂੰ ਲੈ ਕੇ।
ਜਦੋਂ ਇੱਕ ਧੀ ਵਿਆਹੀ ਜਾਂਦੀ ਹੈ ਨਾ, ਤੇ ਉਹ ਆਪਣੇ ਸਹੁਰਿਆਂ ਘਰ ਰਹਿੰਦੀ ਹੈ। ਜਦੋਂ ਉਹਦੇ ਮਾਂ ਪਿਓ ਜਾਂ ਭਰਾ ਭੈਣ ਕੋਈ ਉਹਦੇ ਕੋਲ ਚੱਲ ਕੇ ਆਂਦਾ ਜਾਂ ਮਿਲਣ ਲਈ ਆਂਦਾ, ਤੇ ਕੁਛ ਹੱਥਾਂ ਵਿੱਚ ਕੁਛ ਨਾ ਕੁਛ ਲੈ ਕੇ ਆਂਦਾ, ਚਾਹੇ ਫਿਰ ਉਹ ਫਲ ਹੋਵੇ, ਚਾਹੇ ਉਹ ਮਠਿਆਈ ਹੋਵੇ, ਚਾਹੇ ਉਹ ਤੁਰਨ ਲੱਗਿਆ ਆਪਣੀ ਧੀ ਨੂੰ ਕਿਉਂ ਨਾ ਪੈਸੇ ਦੇਵੇ ਜਾਂ ਆਪਣੀ ਕੋਈ ਮਤਲਬ ਖੁਸ਼ੀ ਦਾ ਕਿਉਂ ਨਾ ਕਰੇ। ਤੇ ਜਦੋਂ ਮਤਲਬ ਇੱਕ ਵਾਰ ਉਹਦਾ ਮਾਂ ਪਿਓ ਉੱਦਾਂ ਹੀ ਆ ਜਾਂਦਾ ਜਾਂ ਭੈਣ ਭਰਾ ਉੱਦਾਂ ਹੀ ਆ ਜਾਂਦਾ, ਤੇ ਸਹੁਰੇ ਵਾਲੇ ਮਿਹਣਾ ਕੀ ਮਾਰਦੇ ਨੇ, "ਲੈ, ਖਾਲੀ ਹੱਥ ਆ ਗਏ, ਕੀ ਗੱਲ, ਇਹਨਾਂ ਨੂੰ ਰਾਹ 'ਚ ਕੁਛ ਲੱਭਾ ਨਾ, ਰਾਹ 'ਚ ਕੁਛ ਮਿਲਿਆ ਨਾ?" ਮੈਨੂੰ ਇਹ ਨਹੀਂ ਸਮਝ ਲੱਗੀ ਕਿ ਜੇ ਇਨਸਾਨ ਉਹ ਤੁਹਾਡੇ ਜਿਹਨੇ ਤੁਹਾਨੂੰ ਧੀ ਦੇ ਦਿੱਤੀ ਹੈ, ਸਭ ਕੁਛ ਦੇ ਦਿੱਤਾ ਵਾ, ਠੀਕ ਹੈ, ਆਪਣੇ ਆਪ ਦਾ ਵੀ ਅੱਧਾ ਅੱਧ ਕਰ ਛੱਡਿਆ ਵਾ, ਤੇ ਜੇ ਉਹ ਕਿਤੇ ਭੁੱਲ ਭੁਲੇਖੇ ਆਪਣੀ ਧੀ ਨੂੰ ਮਿਲਣ ਹੀ ਆ ਗਿਆ ਵਾ, ਉਹ ਕੁਛ ਵੀ ਨਹੀਂ ਲੈ ਕੇ ਆਇਆ, ਤੁਰਨ ਲੱਗਿਆ ਆਪਣੀ ਧੀ ਦੇ ਸਿਰ ਤੇ ਹੱਥ ਫੇਰ ਗਿਆ ਪਿਆਰ ਭਰਿਆ, ਉਹ ਤੋਂ ਉੱਪਰ ਹੋਰ ਕੀ ਹੁੰਦਾ? ਉਹ ਤੋਂ ਉੱਪਰ ਦੱਸੋ ਕੀ ਹੁੰਦਾ? ਤੇ ਜਦੋਂ ਸਹੁਰੇ ਵਾਲਿਆਂ ਵੱਲੋਂ ਕੋਈ ਆਂਦਾ ਵਾ, ਚਲੋ ਚਾਹੇ ਸੱਸ ਮਾਂ ਹੋਵੇ, ਚਾਹੇ ਸਹੁਰਾ ਹੋਵੇ, ਚਾਹੇ ਚਾਚੇ ਹੋਣ, ਚਾਹੇ ਤਾਏ ਹੋਣ, ਭਾਵੇਂ ਗਾਂਹ ਦੀਆਂ ਗਾਂਹ ਰਿਸ਼ਤੇਦਾਰੀਆਂ ਵੀ ਕਿਉਂ ਨਾ ਹੋਣ, ਤੇ ਉਹ ਨਾਰਮਲੀ ਆਣ, ਆਮ ਦੀ ਤਰ੍ਹਾਂ ਆਣ, ਤੇ ਉਦੋਂ ਉਸ ਚੀਜ਼ ਤੇ ਕੋਈ ਟੌਪਿਕ ਨਹੀਂ ਉੱਠਦਾ, ਉਦੋਂ ਉਸ ਚੀਜ਼ ਤੇ ਕੋਈ ਗੱਲ ਨਹੀਂ ਉੱਠਦੀ। ਕਿਉਂ? ਨਾਪ ਤੋਲ, ਇਹ ਧੀ ਵਾਲੇ ਤੇ ਮੁੰਡੇ ਵਾਲੇ। ਬਸ ਸਾਡੇ ਲੋਕਾਂ ਦੀ ਇਹੀ ਜਿਹੜੀ ਸੋਚ ਆ ਨਾ, ਇਹੀ ਡੁੱਬ ਗਈ ਹੋਈ ਹੈ। ਜਿਹਨੇ ਧੀ ਦੇ ਦਿੱਤੀ, ਉਹਨੇ ਪਿੱਛੇ ਛੱਡਿਆ ਕੀ ਦੇਣ ਵਾਸਤੇ? ਅਸੀਂ ਮੰਗਾਂ ਰੱਖਦੇ ਆਂ, ਤੇਰੀ ਮਾਂ ਨੂੰ ਅਕਲ ਨਹੀਂ ਸਿਖਾਈ, ਤੇਰੀ ਮਾਂ ਨੇ ਅਕਲ ਨਹੀਂ ਸਿਖਾਈ, ਤੇਰੇ ਭੈਣਾਂ ਵੀ ਉਹੋ ਜਿਹੀਆਂ, ਤੇਰਾ ਭਰਾ ਵੀ ਉਹੋ ਜਿਹਾ। ਠੀਕ ਹੈ, ਸਾਡੀ ਮਾਂ ਨੇ ਨਹੀਂ ਅਕਲ ਸਿਖਾਈ, ਸਾਡੀ ਭੈਣਾਂ ਨੇ ਨਹੀਂ ਅਕਲ ਸਿਖਾਈ, ਜਾਂ ਸਾਡੇ ਭਰਾਵਾਂ ਮਾਵਾਂ ਨੇ ਨਹੀਂ ਕੁਛ ਕੀਤਾ, ਤੇ ਤੁਹਾਡੀਆਂ ਮਾਵਾਂ ਨੇ ਕਿਹੜੀ ਤੁਹਾਨੂੰ ਅਕਲ ਸਿਖਾਤੀ ਹੈ? ਤੁਸੀਂ ਹਰ ਵੇਲੇ ਧੀ ਨੂੰ ਨੋਲਦੇ ਹੋ, ਹਰ ਵੇਲੇ ਧੀ ਨੂੰ ਨੋਲਦੇ ਹੋ। ਇੱਕ ਧੀ ਆਪਣਾ ਘਰ ਛੱਡ ਕੇ ਬੇਗਾਨੇ ਘਰੋਂ ਆ ਕੇ ਸਹੁਰਿਆਂ ਘਰ ਰਹਿੰਦੀ ਆ, ਸਹੁਰਿਆਂ ਦੇ ਵਿੱਚ ਐਡਜਸਟਮੈਂਟ ਕਰਦੀ ਆ, ਆਪਣੇ ਰਿਸ਼ਤੇਦਾਰੀਆਂ 'ਚ ਐਡਜਸਟਮੈਂਟ ਕਰਦੀ ਆ, ਆਪਣੇ ਸੌ ਸੁਪਨੇ ਮਾਰ ਦਿੰਦੀ ਹੈ। ਕਿਹਦੇ ਪਿੱਛੇ? ਸਿਰਫ ਔਰ ਸਿਰਫ ਆਪਣੇ ਪਰਿਵਾਰ ਪਿੱਛੇ, ਸਹੁਰਿਆਂ ਪਿੱਛੇ। ਔਰ ਸੌ ਪੰਨੇ ਤੇ ਸੌ ਪਰਦਿਆਂ ਨਾਲ ਆਪਣੀ ਮਾਂ ਨਾਲ, ਆਪਣੀ ਭੈਣ ਨਾਲ, ਅਗਰ ਆਪਣੇ ਭਰਾ ਨਾਲ ਗੱਲਾਂ ਕਰਦੀ ਹੈ ਤੇ ਕਦੋਂ ਕਰਦੀ ਹੈ? ਸੱਤ ਪਰਦੇ ਢੱਕ ਕੇ, ਤਾਂ ਕਿ ਕੋਈ ਦੁੱਖ ਸੁੱਖ ਦਾ ਸਾਂਝਾ ਭਿਆਲ ਹੋਵੇ ਤਾਂ ਮਾਂ ਸੁਣ ਲਵੇ, ਤੇ ਜੇ ਕੋਈ ਮਾਂ ਨਾ ਹੋਵੇ ਤੇ ਭਰਾ ਭੈਣ ਸੁਣ ਲਵੇ। ਮੈਨੂੰ ਇਹੀ ਸਮਝ ਨਹੀਂ ਲੱਗਦੀ ਕਿ ਸਾਡੇ ਇੰਡੀਆ ਵਿੱਚ ਇਹ ਕਿਉਂ ਇੰਨਾ ਬੇਕਾਰ ਵਿਚਾਰ ਔਰ ਰਿਵਾਜ ਚੱਲਿਆ ਹੋਇਆ ਹੈ। ਬਾਹਰ ਦੀ ਕੰਟਰੀਆਂ ਵਿੱਚ ਕਿਸੇ ਨੂੰ ਨਹੀਂ ਪਤਾ ਅਸੀਂ ਮੁੰਡੇ ਵਾਲੇ ਆਂ ਕਿ ਕੁੜੀ ਵਾਲੇ ਆਂ, ਕਿਹਦੇ ਆਂ, ਕਿਹਦੇ ਨਹੀਂ ਆਂ। ਮੈਂ ਆਪਣੇ ਤੇ ਗੱਲ ਨਹੀਂ ਕਰ ਰਹੀ ਜਾਂ ਮੈਂ ਤੁਹਾਡੇ ਤੇ ਨਹੀਂ ਕਰ ਰਹੀ, ਸਿਰਫ ਮੈਂ ਗੱਲ ਇਸ ਗੱਲ ਤੇ ਕਰ ਰਹੀ ਕਿ ਇਹ ਮੈਨੂੰ ਚੀਜ਼ ਪਿੰਚ ਹੋਈ ਹੈ, ਇਹ ਚੀਜ਼ ਮੈਨੂੰ ਫੀਲ ਕਰਾਈ ਗਈ ਹੈ।
ਜਦੋਂ ਸਾਡਾ ਕੋਈ ਆ ਜਾਵੇ ਤੇ ਉਹ ਧਰਮਸ਼ਾਲਾ ਬਣ ਜਾਂਦੀ ਹੈ, ਤੇ ਜਦੋਂ ਕੋਈ ਕਿਸੇ ਦਾ ਉਧਰੋਂ ਆ ਜਾਵੇ ਤੇ ਉਦੋਂ ਧਰਮਸ਼ਾਲਾ ਨਹੀਂ ਹੁੰਦੀ। ਉਦੋਂ ਕੀ ਹੋ ਜਾਂਦਾ ਫਿਰ? ਇਹ ਚੀਜ਼ਾਂ ਬੋਲੀਆਂ ਜਾਂਦੀਆਂ ਨੇ, ਰਿਲੀਜ਼ ਕਰਾਈਆਂ ਜਾਂਦੀਆਂ ਨੇ ਤੇ ਦਿਲ ਤੇ ਲੱਗ ਜਾਂਦੀਆਂ ਨੇ। ਤੇ ਜਦੋਂ ਦਿਲ ਤੇ ਲੱਗਦੀਆਂ ਨੇ ਨਾ, ਤੇ ਉਦੋਂ ਫਿਰ ਬਦਲਾਵ ਆ ਜਾਂਦੇ ਨੇ ਮੁੰਡੇ ਔਰ ਕੁੜੀ ਦਾ। ਤੁਸੀਂ ਕਿਸੇ ਨੂੰ ਕੀ ਕਹਿੰਦੇ ਹੋ, ਤੁਸੀਂ ਮੈਨੂੰ ਹੀ ਲਗਾ ਲਓ। ਕਈ ਵਾਰ ਅਗਰ ਮੈਨੂੰ ਕਿਸੇ ਚੀਜ਼ ਦੀ ਸੈਂਸ ਨਹੀਂ ਹੋਏਗੀ ਕਰਨ ਦੀ, ਕਿਚਨ ਨੂੰ ਲੈ ਕੇ ਜਾਂ ਕਲੋਥਿੰਗ ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ ਲੈ ਕੇ, ਮੈਨੂੰ ਹਮੇਸ਼ਾ ਸੁਣਨਾ ਪੈਂਦਾ, "ਮਾਂ ਨੇ ਜਾਚ ਨਹੀਂ ਸਿਖਾਈ, ਮਾਂ ਨੇ ਜਾਚ ਨਹੀਂ ਸਿਖਾਈ।" ਜੇ ਮਾਂ ਨੇ ਨਹੀਂ ਸਿਖਾਈ ਤੇ ਤੁਹਾਡੀ ਮਾਂ ਨੇ ਜੋ ਸਿਖਾਈ ਉਹ ਮੈਨੂੰ ਸਿਖਾ ਦਿਓ। ਇਹ ਮੇਰੇ ਨਾਲ ਨਹੀਂ ਬਣੀ, ਹੋਰ ਕਿੰਨੀਆਂ ਔਰਤਾਂ ਨੇ ਜਿਹੜੀਆਂ ਸਹਿੰਦੀਆਂ ਨੇ ਹਰ ਪਲ। ਆਪਣੇ ਆਦਮੀ ਦੀ ਸੁਣੋ, ਆਪਣੇ ਪਰਿਵਾਰ ਦੀ ਸੁਣੋ, ਆਪਣੇ ਘਰ ਦੀ ਸੁਣੋ। ਸਿਰਫ ਇਹਨਾਂ ਨੂੰ ਸੁਣ ਸੁਣ ਕੇ, ਸੁਣ ਸੁਣ ਕੇ, ਸੁਣ ਸੁਣ ਕੇ ਔਰਤਾਂ ਅੱਧ ਤੋਂ ਵੀ ਅੱਧ ਆਪਣਾ ਮੱਚ, ਆਪਣਾ ਹੁਸਨ, ਆਪਣਾ ਰੰਗਤ, ਆਪਣੀਆਂ ਟੈਨਸ਼ਨਾਂ, ਆਪਣੀਆਂ 100 ਚੀਜ਼ਾਂ, ਖੁਆਇਸ਼ਾਂ ਉੱਥੇ ਹੀ ਡੋਬ ਲੈਂਦੀ ਹੈ। ਮੈਂ ਤਾਂ ਫਿਰ ਵੀ 100 ਗੁਣਾ ਸਹੀ ਹਾਂ ਕਿ ਮੇਰੇ ਪਰਮਾਤਮਾ ਨੇ ਮੈਨੂੰ ਆਪਣੇ ਆਪ ਦਾ ਜੀਵਨ ਇੰਨਾ ਵਧੀਆ ਬਖਸ਼ਿਆ ਹੈ, ਇੰਨਾ ਵਧੀਆ ਬਖਸ਼ਿਆ ਹੈ ਕਿ ਮੈਨੂੰ ਕਿਸੇ ਦੀ ਸਹਾਰੇ ਦੀ ਲੋੜ ਨਹੀਂ। ਮੈਂ ਤਾਂ ਫਿਰ ਵੀ ਬਹੁਤ ਖੁਸ਼ ਹਾਂ ਕਿ ਮੇਰੇ ਹਰ ਪਲ, ਹਰ ਮੇਰੇ ਟਾਈਮ ਤੇ ਮੇਰੇ ਗੁਰੂ ਮਹਾਰਾਜ ਜੀ, ਮੇਰੇ ਪਿਤਾ, ਮੇਰੇ ਪ੍ਰਭੂ, ਰਿਸ਼ਤਿਆਂ ਤੋਂ ਪਹਿਲਾਂ ਉਹਨਾਂ ਦੀ ਵੈਲਿਊ ਹੈ। ਜਦੋਂ ਲਾਈਫ ਵਿੱਚ ਇੱਕ ਐਕਸਪੀਰੀਅੰਸ ਦਾ ਧੱਕਾ ਵੱਜਦਾ ਹੈ ਨਾ, 30 ਸਾਲ ਦੀ ਉਮਰ ਹੋਵੇ ਤੇ ਸਤਮਾ ਨੂੰ 45 ਸਾਲ ਦਾ ਲੱਗਾ ਹੋਵੇ, ਤੇ ਉਦੋਂ ਇਨਸਾਨ ਨੂੰ ਬਹੁਤ ਅਕਲ ਆ ਜਾਂਦੀ ਹੈ, ਬਹੁਤ ਅਕਲ। ਸਮਝ ਲਓ ਕਿ ਲਾਈਫ ਦੀ ਬੀਤੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਅੱਗੇ ਕਰ ਰਹੀ ਹਾਂ। ਤੇ ਇਸ ਲਈ ਪਲੀਜ਼ ਕਿਸੇ ਦੀ ਧੀ ਭੈਣ ਨੂੰ ਨਾ ਨੋਲਿਆ ਕਰੋ। ਉਹ ਮਾਂ ਘਰੋਂ ਕੀ ਸਿੱਖ ਕੇ ਆਈ ਆ, ਉਹਨੇ ਕੀ ਕੀਤਾ ਵਾ, ਉਹਨੇ ਕੀ ਕੀਤਾ ਵਾ। ਠੀਕ ਹੈ, ਜੇ ਨਹੀਂ ਉਹਨੇ ਕੁਛ ਕੀਤਾ ਤੇ ਤੁਸੀਂ ਸੱਚਾ ਸਿਖਾ ਦਿਓ ਸਾਰੇ। ਤੁਹਾਡੀਆਂ ਮਾਵਾਂ ਨੇ ਤੁਹਾਨੂੰ ਕੀ ਕੀ ਸਿਖਾਇਆ, ਉਹ ਸਿਖਾ ਦਿਓ ਸਾਨੂੰ। ਜੇ ਇੱਕ ਬੇਟੀ ਸਹੁਰਿਆਂ ਘਰ ਆ ਕੇ ਮਾਂ ਦਾ ਫਰਜ਼ ਨਿਭਾਉਂਦੀ ਹੈ, ਫਿਰ ਸੱਸ ਮਾਂ ਨੂੰ ਆਪਣੀ ਮਾਂ ਸਮਝਦੀ ਹੈ, ਤੇ ਇੱਕ ਮੁੰਡੇ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੀ ਸੱਸ ਨੂੰ ਆਪਣੀ ਮਾਂ ਸਮਝੇ। ਠੀਕ ਹੈ ਨਾ? ਇਸ ਲਈ ਗੱਲ ਕਰਨਾ ਔਰ ਕਰਵਾਉਣ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਤੁਸੀਂ ਦੂਰ ਕੀ ਜਾਣਾ ਹੈ? ਕਿਸੇ ਵੇਲੇ ਅਸੀਂ ਅੱਬੜ ਬਾਹੀ ਵਿੱਚ ਭੱਜ ਉੱਠਦੇ ਹਾਂ, ਮਨ ਮੱਚਦਾ ਹੈ, ਦਿਲ ਰਚਦਾ ਹੈ, ਦਿਲ ਕਰਦਾ ਹੈ ਅਸੀਂ ਗਾਂਹ ਰਿਸ਼ਤੇ ਵੱਲ ਜਾਈਏ, ਸਾਡਾ ਦਿਲ ਕਰਦਾ ਪਿਆ ਮਿਲਣ ਨੂੰ, ਹੈ ਨਾ? ਉਸ ਟਾਈਮ ਸਾਡੇ ਕੋਲ ਟਾਈਮ ਨਹੀਂ ਹੁੰਦਾ, ਉਸ ਟਾਈਮ ਸਾਡੇ ਕੋਲ ਟਾਈਮ ਮੁੱਕ ਜਾਂਦਾ ਹੈ। ਮੈਂ ਤੁਹਾਨੂੰ ਕਹਿ ਤੇ ਰਹੀ ਹਾਂ ਜੀ, ਇੱਕ ਔਰਤ ਆਪਣੇ ਬੰਦੇ ਤੇ ਡਿਪੈਂਡ ਆ ਨਾ, ਉਹ ਬੰਦੇ ਦੇ ਤਰੀਕੇ ਨਾਲ ਹੀ ਚੱਲੀ ਜਾ ਰਹੀ ਆ, ਚੱਲੀ ਜਾ ਰਹੀ ਆ, ਬਰਦਾਸ਼ਤ ਕਰੀ ਜਾ ਰਹੀ ਆ, ਹਰ ਪਾਸੇ ਉਹ ਆਪਣੇ ਆਪ ਨੂੰ ਸਹੀ ਜਾ ਰਹੀ ਹੈ। ਤੇ ਜਦੋਂ ਇੱਕ ਔਰਤ ਆਪਣੇ ਆਦਮੀ ਤੋਂ ਬਗੈਰ ਫਿਰ ਜਿਸ ਤਰ੍ਹਾਂ ਉਹੋ ਜਿਹੇ ਕੰਮ ਆਪਣੇ ਬਲਾਦਾ ਹੋ ਕੇ ਕਰਨ ਲੱਗ ਪੈਂਦੀ ਹੈ ਨਾ, ਫਿਰ ਔਰਤ ਉਦੋਂ ਗਲਤ ਹੋ ਜਾਂਦੀ ਹੈ।
ਮੈਨੂੰ ਸਮਝ ਨਹੀਂ ਲੱਗਦੀ, ਡਿਫਾਲਟ ਦੋਨਾਂ ਹਿੱਸਿਆਂ 'ਚ ਹੁੰਦਾ ਏ। ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ, ਤਾੜੀ ਇੱਕ ਹੱਥ ਨਾਲ ਨਹੀਂ ਵੱਜ ਸਕਦੀ। ਓਨੀਆਂ ਗਲਤੀਆਂ ਉਸ ਇਨਸਾਨ 'ਚ ਵੀ ਹੁੰਦੀਆਂ ਜਿੰਨੀਆਂ ਉਹਦੇ ਵਿੱਚ ਵਾ, ਓਨੀਆਂ ਉਹ 'ਚ ਹੁੰਦੀਆਂ ਜਿੰਨੀਆਂ ਇਨਸਾਨ 'ਚ ਹੁੰਦੀਆਂ ਨੇ। ਇਸ ਲਈ ਜੇ ਕੋਈ ਚੱਲ ਕੇ ਤੁਹਾਡੇ ਘਰ ਆਵੇ, ਉਹਨੂੰ ਜੀ ਆਇਆਂ ਮਾਨ ਕਰੋ। ਅਗਲਾ ਇਨਸਾਨ ਤੁਹਾਡੀ ਇੱਜ਼ਤ ਕਰ ਰਿਹਾ, ਰਿਸਪੈਕਟ ਕਰ ਰਿਹਾ, ਤੁਹਾਡੀ ਆਓ ਭਗਤੀ ਕਰ ਰਿਹਾ ਹੈ ਨਾ। ਤੇ ਜੇ ਕੋਈ ਕਿਸੇ ਦਾ ਆ ਜਾਵੇ ਤਾਂ ਉਹਨੂੰ ਸੜੂ ਬੜੂ ਨਾ ਕਰੋ, ਕਿਉਂਕਿ ਉਹ ਵੀ ਤੁਹਾਡੇ ਲਈ ਓਨਾ ਹੀ ਮਹਿਮਾਨ ਆ ਜਿੰਨਾ ਮਹਿਮਾਨ ਤੁਹਾਡੇ ਆਪਣੇ ਆ। ਜਿਹੜੇ ਤੇ ਸਮਝਦਾਰ ਹੈ ਨਾ, ਉਹ ਮੇਰਾ ਪੁਆਇੰਟ ਸਮਝ ਗਏ ਹੋਣਗੇ, ਕਿਉਂਕਿ ਸੋਸ਼ਲ ਵਰਕ ਚੱਲ ਰਿਹਾ, ਸੋਸ਼ਲ ਮੀਡੀਆ ਚੱਲ ਰਹੀ ਹੈ, ਹਜ਼ਾਰਾਂ ਦੇ ਹਿਸਾਬ ਨਾਲ ਮੇਰੀ ਦੁਨੀਆ ਗੱਲ ਸੁਣ ਰਹੀ ਹੈ ਤੇ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਸਮਝ ਵੀ ਗਏ ਹੋਣਗੇ ਕਿ ਮੈਂ ਇਸ਼ਾਰੇ ਕਿੱਧਰ ਤੇ ਕਿੱਧਰ ਦੇ ਕਿੱਧਰ ਕਰ ਰਹੀ ਹਾਂ। ਤੇ ਜਿਹੜੇ ਅਣਸਮਝ ਆ, ਉਹਨਾਂ ਨੂੰ ਸਮਝਾਉਣ ਦਾ ਮੈਨੂੰ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਨਾ? ਇਸ ਲਈ ਕੋਸ਼ਿਸ਼ ਕਰੋ, ਹਰ ਇੱਕ ਦੀ ਇੱਜ਼ਤ ਕਰੋ, ਚਾਹੇ ਉਹ ਪੇਕੇ ਹੋਣ, ਚਾਹੇ ਸਹੁਰੇ ਹੋਣ। ਦੇਖੋ, ਜੇ ਇੱਕ ਔਰਤ ਸਾਰੇ ਫਰਜ਼ ਨਿਭਾ ਰਹੀ ਨਾ ਸਹੁਰਿਆਂ ਦੇ ਪ੍ਰਤੀ, ਤੇ ਇੱਕ ਆਦਮੀ ਨੂੰ ਵੀ ਚਾਹੀਦਾ ਉਹ ਪੂਰੇ ਫਰਜ਼ ਨਿਭਾਵੇ ਆਪਣੇ ਸਹੁਰਿਆਂ ਦੇ ਪ੍ਰਤੀ। ਜੇ ਧੀ ਦੇ ਸਹੁਰੇ ਬਣੇ ਆ ਤੇ ਆਦਮੀ ਦੇ ਵੀ ਸਹੁਰੇ ਬਣੇ ਆ। ਹੱਕ ਰਿਸ਼ਤੇ ਦੋਨੋਂ ਪਾਸੇ ਜਤਾਓ, ਫਰਜ਼ ਹੱਕ ਰਿਸ਼ਤਿਆਂ ਨਾਲ ਦੋਨੋਂ ਨਿਭਾਓ। ਮੈਨੂੰ ਅੱਜ ਥੋੜਾ ਜਿਹਾ ਗੁੱਸਾ ਆ ਰਿਹਾ ਹੈ, ਕਿਉਂਕਿ ਕਿਸੇ ਗੱਲ ਦਾ ਮੈਨੂੰ ਫੀਲ ਹੋਇਆ ਹੈ, ਪਤਾ ਲੱਗਦਾ ਹੈ। ਜਦੋਂ ਮੈਨੂੰ ਫੋਨ ਆਇਆ, ਫੋਨ ਤੇ ਡਿਟੇਲ ਦੱਸੀ ਗਈ, ਉਸ ਟਾਈਮ ਗੁੱਸਾ ਆ ਰਿਹਾ ਹੈ, ਇੰਨਾ ਗੁੱਸਾ ਆ ਰਿਹਾ ਹੈ ਕਿ ਮੇਰਾ ਵੱਸ ਨਹੀਂ ਚੱਲਦਾ। ਮੇਰਾ ਵੱਸ ਚੱਲੇ ਤਾਂ ਮੈਂ ਸੀਰੀਅਸਲੀ ਕਹਾਂ, ਜੇ ਅੱਜ ਮੈਂ ਇੱਕ ਪਿੰਡ ਦੀ ਸਰਪੰਚ ਹੋਵਾਂ ਨਾ, ਤਾਂ ਮੈਂ ਕਹਿੰਦੀ ਕਿ ਮੈਂ ਦੁਨੀਆ ਬਦਲ ਦਵਾਂ, ਟਾਈਮ ਬਦਲ ਦਵਾਂ, ਵਕਤ ਬਦਲ ਦਵਾਂ, ਸਮਾਂ ਬਦਲ ਦਵਾਂ, ਰਿਵਾਜ ਬਦਲ ਦਵਾਂ। ਜਿੰਨੇ ਇਹ ਰਿਵਾਜ ਬਣਾਏ ਨੇ, ਇੱਕ ਧੀ ਵੀ ਦੇਣੀ, ਇੱਕ ਦਾਜ ਵੀ ਦੇਣਾ, ਉੱਤੋਂ ਚਾਰ ਗੱਲਾਂ ਵੀ ਸੁਣਨੀਆਂ। ਸ਼ਰਮ ਆਂਦੀ ਹੈ ਮੈਨੂੰ ਇਹੋ ਜਿਹੇ ਲੋਕਾਂ ਤੇ। ਔਰ ਸ਼ਰਮ ਸਭ ਤੋਂ ਜ਼ਿਆਦਾ ਮੈਨੂੰ ਉਦੋਂ ਆਂਦੀ ਹੈ ਜਦੋਂ ਕਿਸੇ ਦੇ ਬੇਗਾਨੀਆਂ ਧੀਆਂ ਨੂੰ ਮਾਰ ਦਿੰਦੇ ਨੇ। ਸ਼ਰਮ ਮੈਨੂੰ ਉਦੋਂ ਆਂਦੀ ਹੈ ਜਦੋਂ ਤੁਸੀਂ ਰਿਸ਼ਤਾ ਲੈਣ ਲੱਗਿਆ ਮੂੰਹ ਤੁਹਾਡੇ ਹੋਰ ਹੁੰਦੇ ਆ ਤੇ ਬਾਅਦ ਚ ਮੂੰਹ ਤੁਹਾਡੇ ਹੋਰ ਹੋ ਜਾਂਦੇ ਆ। ਸ਼ਰਮ ਆਂਦੀ ਹੈ ਮੈਨੂੰ। ਧੀਆਂ ਮਾੜੀਆਂ ਨਹੀਂ ਹੁੰਦੀਆਂ, ਨੂੰਹਾਂ ਮਾੜੀਆਂ ਨਹੀਂ ਹੁੰਦੀਆਂ, ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਸਭ ਦੀਆਂ ਸਾਂਝੀਆਂ। ਜਦੋਂ ਉਸ ਗੁਫਾ 'ਚ ਆਣ ਕੇ ਇੱਕ ਬਹਿੰਦੀ ਆ ਨਾ, ਰਿਸ਼ਤਿਆਂ ਨੂੰ ਜਾਂਚ ਪੜਤਾਲ ਕਰਨ ਲੱਗ ਪੈਂਦੀ ਹੈ, ਤੇ ਜਦੋਂ ਪਾਣੀ ਟੱਪ ਜਾਂਦਾ ਨਾ, ਉਹ ਆਪਣੀਆਂ ਹੱਦਾਂ ਪਾਰ ਕਰ ਦਿੰਦੀ ਹੈ। ਫੇਰ ਜੀ ਕੁੜੀ ਗਲਤ ਹੈ, ਕੁੜੀ ਦੀ ਮਾਂ ਗਲਤ ਹੈ, ਕੁੜੀ ਦੀ ਮਾਂ ਨੇ ਮੱਤ ਦਿੱਤੀ ਹੋਣੀ, ਕੁੜੀ ਦੇ ਭੈਣਾਂ ਨੇ ਮੱਤ ਦਿੱਤੀ ਹੋਣੀ। ਇਹ ਮੈਨੂੰ ਸਮਝ ਲੱਗਦੀ ਕਿ ਗੱਲ ਹੈ ਕਿ ਇਹ ਪਿੱਛੇ ਦਾ ਟੇਵਾ ਕਿਉਂ ਬਣਾਉਣਾ ਸ਼ੁਰੂ ਹੋ ਜਾਂਦੇ ਹਰ ਕੋਈ। ਮਾਂ ਹੀ ਇਦਾਂ ਦੀ ਹੋਣੀ ਆ, ਭੈਣ ਵੀ ਇਦਾਂ ਦੀ ਹੋਣੀ ਆ, ਭਰਜਾਈਆਂ ਵੀ ਇਦਾਂ ਦੀਆਂ ਹੋਣੀਆਂ। ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਸ਼ਾਇਦ ਮੇਰੇ ਕੋਲ ਰਿਕਾਰਡਿੰਗ ਹੁੰਦੀ ਤੇ ਮੈਂ ਤੁਹਾਨੂੰ ਸੁਣਾਉਂਦੀ, ਤੇ ਅੱਜ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਂਦੇ ਕਿ ਇਹ ਕੀ ਬਣਿਆ, ਕੀ ਭਾਣਾ ਵਰਤਿਆ।
ਇਸ ਲਈ ਮੈਂ ਕੱਲ੍ਹ ਦੀ ਨਿਊਜ਼ ਸੁਣ ਰਹੀ ਸੀ, ਫੇਸਬੁੱਕ ਦੇ ਉੱਪਰ ਇੱਕ ਨਿਊਜ਼ ਆਈ ਹੈ, ਬਹੁਤ ਹੀ ਘਟੀਆ ਨਿਊਜ਼ ਆਈ ਹੈ। ਉਹਦੇ ਵਿੱਚ ਕਿਹਾ ਕਿ ਮਤਲਬ ਹਜੇ 4 ਮਹੀਨੇ ਵੀ ਨਹੀਂ ਵਿਆਹ ਨੂੰ ਹੋਏ ਤੇ ਨੂੰਹ ਨੂੰ ਬਹੁਤ ਤੰਗ ਕਰਦੇ ਸੀ, ਦਹੇਜ ਮੰਗਦੇ ਸੀ। ਦਹੇਜ ਦੇ ਪ੍ਰਤੀ ਉਹ ਵਿਚਾਰੀ ਮਜਬੂਰ, ਪਿਓ ਦੇ ਸਿਰ ਤੇ ਭਰਾ ਛੋਟਾ, ਛੇ ਭੈਣਾਂ, ਕਿੱਧਰ ਜਾਵੇ ਵਿਚਾਰੀ। ਉਹਨੇ ਵਿਚਾਰੀ ਨੇ ਆਪਣੀ ਆਤਮ ਹੱਤਿਆ ਕਰ ਲਈ, ਪੱਖੇ ਨਾਲ ਲਟਕ ਕੇ ਆਪਣੀ ਜਾਨ ਦੇ ਲਈ। ਦੁੱਖ ਲੱਗਦਾ ਹੈ ਮੈਨੂੰ ਔਰ ਗੁੱਸਾ ਵੀ ਆਂਦਾ ਉਸ ਕੁੜੀਆਂ ਤੇ ਕਿ ਜਿਹੜੀਆਂ ਆਪਣੀ ਮੌਤ ਦਾ ਕਾਰਨ ਆਪੇ ਹੀ ਬਣ ਜਾਂਦੀਆਂ ਨੇ। ਤੁਸੀਂ ਔਰਤਾਂ ਕਮਜ਼ੋਰ ਨਹੀਂ ਹੋ, ਤੁਸੀਂ ਔਰਤਾਂ ਬਹੁਤ ਮਜ਼ਬੂਤ ਹੋ। ਦੇਖੋ, ਅੱਜ ਮੈਂ ਵੀ ਤੁਹਾਡੇ ਵਰਗੀ ਹਾਂ, ਇੱਕ ਆਮ ਜਿਹੀ, ਸਧਾਰਨ ਜਿਹੀ, ਆਪਣੇ ਬੱਚੇ ਵੀ ਸੰਭਾਲਦੀ, ਆਪਣਾ ਘਰ ਵੀ ਸੰਭਾਲਦੀ, ਆਪਣੇ ਰਿਸ਼ਤੇ ਵੀ ਸੰਭਾਲਦੀ, ਟਾਈਮ ਨਿਕਾਲ ਕੇ ਆਪਣੇ ਆਪ ਦੇ ਫੋਨ ਨਾਲ ਵੀ ਦਿੰਦੀ ਹਾਂ। ਜੇ ਮੈਂ ਵੀ ਅੱਜ ਤੁਹਾਡੇ ਵਰਗੂ ਇੱਕ ਆਮ ਜਿਹੀ ਹੁੰਦੀ, ਜਾਂ ਮੈਂ ਤੁਹਾਡੇ ਵਰਗੂ ਸਹਿਣ ਵਾਲੀ ਹੁੰਦੀ, ਜਾਂ ਵਿੱਚੋਂ ਵਿੱਚ ਆਪਣੇ ਆਪ ਨੂੰ ਮਾਰਨ ਵਾਲੀ ਹੁੰਦੀ, ਤੇ ਸ਼ਾਇਦ ਮੈਂ ਅੱਜ ਤੋਂ 5-6 ਸਾਲ ਪਹਿਲਾਂ ਦੀ ਹੀ ਆਪਣੇ ਆਪ ਦੀ ਆਤਮ ਹੱਤਿਆ ਕਰ ਲੈਂਦੀ। ਇਸ ਲਈ ਦੁੱਖ ਲੱਗਦਾ ਹੈ, ਜਿਹਦੀ ਕੱਲੀ ਕੱਲੀ ਧੀ ਹੈ, ਜਿਹਨੇ ਸਭ ਕੁਝ ਦੇਤਾ, ਉਹਨੇ ਪਿੱਛੇ ਕੀ ਰਹਿ ਗਿਆ ਦੇਣ ਵਾਲਾ? ਦੁੱਖ ਲੱਗਦਾ ਹੈ। ਔਰ ਬੇਸ਼ਰਮ ਨੇ ਉਹ ਲੋਕ ਜਿਹੜਾ ਦਾਜ ਦੇ ਪ੍ਰਤੀ ਕਿਸੇ ਦੀ ਧੀ ਨੂੰ, ਭੈਣ ਨੂੰ ਨੋਲਦੇ ਨੇ ਔਰ ਮਾਰ ਦਿੰਦੇ ਨੇ। ਸ਼ਰਮ ਆਉਂਦੀ ਹੈ ਮੈਨੂੰ ਉਹਨਾਂ ਲੋਕਾਂ ਤੇ, ਸ਼ਰਮ। ਆਪਣਾ ਇੰਡੀਆ, ਆਪਣਾ ਪੰਜਾਬ, ਮੈਂ ਹਰ ਵੇਲੇ ਲਲਕਾਰੇ ਮਾਰਦੀ ਰਹਿੰਦੀ ਹਾਂ ਕਿ ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ। ਇਸ ਲਈ ਨਹੀਂ ਕਿ ਤੁਸੀਂ ਕਿਸੇ ਦੇ ਧੀਆਂ ਭੈਣਾਂ ਮਾਰੀ ਜਾਓ, ਇਸ ਲਈ ਨਹੀਂ ਕਿ ਤੁਸੀਂ ਦਾਜ ਦੇ ਪ੍ਰਤੀ ਕਿਸੇ ਦੀ ਜਾਨ ਲੈ ਲਓ। ਕੀ ਗੱਲ, ਤੁਸੀਂ ਘਰੋਂ ਭੁੱਖੇ ਹੋ? ਤੁਹਾਡੇ ਘਰ ਆਟਾ ਨਹੀਂ ਹੈ, ਦਾਲ ਨਹੀਂ ਹੈ, ਚੌਲ ਨਹੀਂ ਹੈ? ਪੁੱਤ ਤੁਸੀਂ ਇਸ ਲਈ ਜੰਮਦੇ ਹੋ ਕਿ ਬੇਗਾਨੀ ਧੀਆਂ ਨੂੰ ਮਾਰ ਦਈਏ? ਇਸ ਤੋਂ ਬੈਟਰ ਹੈ ਕਿ ਰੱਬ ਤੁਹਾਨੂੰ ਪੁੱਤ ਹੀ ਨਾ ਦੇਵੇ ਤੇ ਧੀਆਂ ਹੀ ਦੇਵੇ, ਫਿਰ ਪਤਾ ਲੱਗੇ ਕਿਸੇ ਦੀ ਧੀ ਖੋਹਣਾ ਕੀ ਹੁੰਦਾ ਹੈ, ਫਿਰ ਪਤਾ ਲੱਗੇ ਕਿਸੇ ਦੀ ਬੇਗਾਨੀ ਧੀ ਮਰਦੀ ਹੈ। ਤੁਹਾਡੀ ਧੀ ਧੀ ਹੈ ਤੇ ਕਿਸੇ ਦੀ ਧੀ ਧੀ ਨਹੀਂ। ਜਦੋਂ ਆਪਣੀ ਧੀਆਂ ਤੇ ਪੈਂਦੀ ਹੈ ਨਾ, ਅਸਲੀ ਦੁੱਖ ਉਦੋਂ ਲੱਗਦਾ ਹੈ। ਔਰ ਕੋਸ਼ਿਸ਼ ਕਰੋ, ਇਹ ਦਾਜ ਦੇ ਪ੍ਰਤੀ ਮੰਗਣ ਵਾਲੀਆਂ ਖੁਆਇਸ਼ਾਂ ਬੰਦ ਕਰੋ। ਇੱਕ ਪਿਤਾ ਆਪਣੀ ਸਾਰੀ ਪੂੰਜੀ ਲਾ ਦਿੰਦਾ ਹੈ ਉਸ ਧੀ ਦੇ ਉੱਤੇ, ਇੱਕ ਪਿਤਾ ਆਪਣੀ ਸਾਰੀ ਪੂੰਜੀ ਲਾ ਦਿੰਦਾ ਉਸ ਧੀ ਦੇ ਉੱਤੇ, ਇਸ ਪਰਿਵਾਰ ਦੇ ਉੱਤੇ। ਕਿਸ ਲਈ? ਕਿ ਸਾਡੀ ਧੀ ਨੂੰ ਮਿਹਣੇ ਨਾ ਵੱਜਣ, ਸਾਡਾ ਜਵਾਈ ਭਾਈ ਖੁਸ਼ ਰਵੇ। ਫਿੱਟੇ ਮੂੰਹ ਇਹੋ ਜਿਹੇ ਜਵਾਈ ਭਾਈ ਦਾ, ਜਿਹੜਾ ਆਪਣੀ ਖੁਸ਼ੀਆਂ ਦੀ ਮੰਗ ਕਰਦਾ ਹੈ ਕਿਸੇ ਦੇ ਅੱਗੇ। ਹਜ਼ਾਰਾਂ ਕਰੋੜਾਂ ਦੇ ਅਰਬਾਂ ਦੇ ਹਿਸਾਬ ਨਾਲ ਇਸ ਟਾਈਮ ਦੁਨੀਆ ਜਿਹੜੀ ਸਾਡੇ ਪੰਜਾਬ ਦੇ ਵਿੱਚ ਜੁੜੀ ਆ, ਬਾਹਰ ਜਗ੍ਹਾ ਤੇ ਜੁੜੀ ਆ, ਕਿੰਨੇ ਲੋਕ ਮੇਰੇ ਨਾਲ ਜੁੜੇ ਆ। ਔਰ ਕੁਛ ਮੈਨੂੰ ਕਮੈਂਟ ਗਲਤ ਵੀ ਦੇਣਗੇ, ਕੁਛ ਸਹੀ ਵੀ ਦੇਣਗੇ, ਤੇ ਮੈਨੂੰ ਇਸ ਚੀਜ਼ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੈਨੂੰ ਕੌਣ ਕਮੈਂਟ ਕਿਸ ਤਰ੍ਹਾਂ ਦਾ ਦੇ ਰਿਹਾ।
ਮੈਨੂੰ ਸਿਰਫ ਸ਼ਰਮ ਇਸ ਚੀਜ਼ ਤੇ ਆਂਦੀ ਹੈ ਕਿ ਜਦੋਂ ਕਿਸੇ ਦੀ ਬੇਗਾਨੀ ਧੀ ਪੱਖੇ ਨਾਲ ਲਟਕ ਕੇ ਆਪਣੀ ਜਾਨ ਦੇ ਦਵੇ, ਆਪਣੇ ਪਿਓ ਤੋਂ, ਆਪਣੀ ਮਾਂ ਤੋਂ, ਆਪਣੀਆਂ ਭੈਣਾਂ ਤੋਂ ਛੁਪਾਵੇ ਕਿ ਮੈਂ ਆਪਣੇ ਸਹੁਰਿਆਂ ਘਰ ਖੁਸ਼ ਹਾਂ ਨਹੀਂ ਹਾਂ, ਦੁਖੀ ਹਾਂ, ਤੇ ਜਦੋਂ ਮਾਂ, ਪਿਓ, ਭਰਾ ਦਾ ਫੋਨ ਆਵੇ ਤੇ ਉਦੋਂ ਆਪਣੀ ਧੀ ਸੌ ਗਮ ਛੁਪਾ ਕੇ ਉਹਦੇ ਅੱਗੇ ਹੱਸ ਖੇਡ ਲਵੇ। ਇਸ ਲਈ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਕਿ ਜਦੋਂ ਮੈਂ ਨਿਊਜ਼ ਸੁਣੀ ਹੈ ਨਾ, ਮੇਰੇ ਰੂੰ ਕੰਡੇ ਖੜੇ ਹੋ ਗਏ। ਸੇਮ ਹਾਦਸਾ ਉਹੀ ਹੋਇਆ ਜਿਹੜਾ ਅੱਜ ਤੋਂ ਪਹਿਲਾਂ ਮੈਂ ਤੁਹਾਨੂੰ ਗੁਰਪ੍ਰੀਤ ਦਾ ਸੁਣਾਇਆ ਸੀ, ਉਹਦੀ ਬੇਟੀ ਨੂੰ ਲੈ ਕੇ। ਸੇਮ ਹਾਦਸਾ ਉਹੀ ਹੋਇਆ ਅੱਜ ਮੇਰੇ ਨਾਲ। ਇਸ ਲਈ ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ, ਜਿੰਨੀਆਂ ਭੈਣਾਂ ਤੁਹਾਡੇ ਘਰ ਦੇ ਵਿੱਚ ਬੈਠੀਆਂ, ਉਹ ਵੀ ਬੇਗਾਨੇ ਘਰ ਜਾਣਗੀਆਂ, ਤੇ ਜੇ ਕੋਈ ਬੇਗਾਨੀ ਤੁਹਾਡੇ ਘਰ ਵਿੱਚ ਆ ਗਈ, ਉਹਨੂੰ ਆਪਣਾ ਬਣਾ ਕੇ ਰੱਖੋ। ਇੰਨਾ ਪਿਆਰ ਦਵੋ, ਇੰਨੀ ਮੁਹੱਬਤ ਦਵੋ ਕਿ ਆਪਣੀ ਮਾਂ ਪਿਓ, ਪਿਛਲਿਆਂ ਨੂੰ, ਰਿਸ਼ਤਿਆਂ ਨੂੰ ਉਹ ਇੱਕ ਪਾਸੇ ਕਰ ਦਵੇ ਤੇ ਤੁਹਾਨੂੰ ਪੂਰਾ ਦਰਜਾ ਉਸ ਚੀਜ਼ ਦਾ ਦਵੇ ਕਿ ਇਹ ਮੇਰੀ ਮਾਂ, ਇਹ ਮੇਰਾ ਭਰਾ ਹੈ, ਇਹ ਮੇਰੀ ਭੈਣ ਹੈ, ਇਹ ਮੇਰਾ ਵੀਰ ਹੈ। ਠੀਕ ਹੈ ਨਾ? ਕੋਸ਼ਿਸ਼ ਕਰੋ ਕਿ ਹਰ ਇੱਕ ਧੀ ਪੁੱਤ ਭੈਣ ਨੂੰ ਖੁਸ਼ ਰੱਖੋ। ਕੋਸ਼ਿਸ਼ ਕਰੋ। ਮੇਰੇ ਵੀ ਘਰ ਵਿੱਚ ਤਿੰਨ ਬੱਚੇ ਨੇ, ਬੇਟੀਆਂ ਨੇ, ਮੇਰਾ ਬੇਟਾ ਹੈ। ਮੈਂ ਤਾਂ ਨਹੀਂ ਕਹਿੰਦੀ ਗੁਰੂ ਮਹਾਰਾਜ ਜੀ ਅੱਜ ਮੈਂ ਪਲੱਸ ਹਾਂ ਤੇ ਮੈਨੂੰ ਉਸ ਤੋਂ ਪਲੱਸ ਬੰਦਾ ਚਾਹੀਦਾ। ਮੈਂ ਤਾਂ ਨਹੀਂ ਕਹਿੰਦੀ। ਮੈਂ ਤੇ ਕਹਿੰਦੀ ਗੁਰੂ ਮਹਾਰਾਜ ਜੀ, ਅੱਜ ਜੇ ਤੁਸੀਂ ਜੋ ਕੁਛ ਹੈ ਮੈਨੂੰ ਤੁਸੀਂ ਹੀ ਦਿੱਤਾ ਹੈ। ਅੱਜ ਤੁਹਾਡੇ ਹੀ ਕਿਰਪਾ ਨਾਲ ਮੈਂ ਇੱਥੋਂ ਤੱਕ ਪਹੁੰਚੀ ਹਾਂ ਔਰ ਕੋਸ਼ਿਸ਼ ਕਰਦੀ ਹਾਂ ਮੈਂ ਆਪਣੇ ਤੋਂ ਮਾਈਨਸ ਤੋਂ ਮਾਈਨਸ ਬੰਦਾ ਲਵਾਂ, ਆਪਣੇ ਘਰ ਧੀ ਲਿਆਵਾਂ, ਮਾਈਨਸ ਤੋਂ ਮਾਈਨਸ ਵਾਲੀ ਲਿਆਵਾਂ, ਤਾਂ ਕਿ ਪਲੱਸ ਵਾਲੀ ਨਾ ਲਿਆਵਾਂ। ਔਰ ਜਿੱਥੇ ਆਪਣੀ ਧੀ ਦਵਾਂ ਨਾ, ਉੱਥੇ ਵੀ ਆਪਣੇ ਤੋਂ ਮਾਈਨਸ ਨੂੰ ਦਵਾਂ, ਤਾਂ ਕਿ ਪਲੱਸ ਨੂੰ ਨਾ ਦਵਾਂ। ਜਿਵੇਂ ਕਿਸੇ ਦੇ ਧੀਆਂ ਭੈਣਾਂ ਪੱਖੇ ਨਾਲ ਲਟਕ ਕੇ ਆਪਣੀ ਜਾਨ ਦੀ ਆਤਮ ਹੱਤਿਆ ਕਰ ਲੈਂਦੀਆਂ ਨੇ, ਇਸ ਤਰ੍ਹਾਂ ਮੇਰੀ ਬੇਟੀ ਨਾ ਕਰੇ। ਇਸ ਲਈ ਸੋਚ ਨੂੰ ਬਦਲੋ, ਵਕਤ ਨੂੰ ਬਦਲੋ, ਸੰਸਾਰ ਨੂੰ ਬਦਲੋ। ਸਮੇਂ ਦਾ, ਘੜੀ ਦਾ ਕੁਛ ਨਹੀਂ ਪਤਾ, ਕਿੱਥੇ ਤੁਰੇ ਫਿਰਦੇ ਹੋ। ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ, ਕਲਯੁਗ ਦੀ ਸੀੜੀਆਂ ਚੜ੍ਹ ਚੁੱਕੇ ਹੋ, ਆ ਚੁੱਕੀਆਂ ਹੋਈਆਂ ਨੇ। ਜਿੰਨੇ ਤੱਕ 17ਵੀਂ ਸੀੜ੍ਹੀ ਆਣੀ ਹੈ, ਪਤਾ ਨਹੀਂ ਦੁਨੀਆ ਕਿੱਥੇ ਦੀ ਕਿੱਥੇ ਬਦਲ ਜਾਣੀ ਹੈ। ਇਸ ਲਈ ਪਲੀਜ਼ ਆਪਣੇ ਇਸ ਦਿਮਾਗ ਨੂੰ ਪਰਮਾਤਮਾ ਦੇ ਪ੍ਰਤੀ ਲਗਾਓ, ਆਪਣੀ ਸੋਚ ਨੂੰ ਪਰਮਾਤਮਾ ਦੇ ਪ੍ਰਤੀ ਲਗਾਓ। ਜਿਹਨੇ ਧੀ ਦੇਤੀ, ਉਹਨੇ ਸਭ ਕੁਝ ਦੇਤਾ ਤੁਹਾਨੂੰ, ਸਭ ਕੁਝ। ਇਸ ਲਈ ਮੈਂ ਤੁਹਾਡੀ ਮੋਨਿਕਾ ਧਵਨ, ਮੇਰੇ ਬੋਲੇ ਹੋਏ ਸ਼ਬਦਾਂ ਤੇ ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਮਾਫੀ ਨਹੀਂ ਮੰਗਾਂਗੀ, ਕਿਉਂਕਿ ਮੈਂ ਅੱਜ ਜੋ ਮੈਂ ਫੋਨ ਦੇ ਰਾਹੀਂ ਸੁਣਿਆ, ਕਿਸੇ ਬੇਗਾਨੀ ਧੀ ਨੂੰ ਆਪਣੀ ਉਹਨੇ ਵਿਚਾਰੀ ਨੇ ਪੱਖੇ ਨਾਲ ਲਟਕ ਕੇ ਜਾਨ ਦੇਤੀ। ਉਸ ਮਾਂ ਨੂੰ ਪੁੱਛ ਕੇ ਵੇਖੋ, ਉਸ ਪਿਤਾ ਨੂੰ ਪੁੱਛ ਕੇ ਵੇਖੋ, ਉੱਤੇ ਕੀ ਬੀਤ ਰਹੀ ਹੈ, ਪੁੱਛ ਕੇ ਵੇਖੋ ਉਹਨਾਂ ਨੂੰ। ਇਸ ਲਈ ਪਲੀਜ਼ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਆਪਣੀ ਸੋਚ ਨੂੰ ਥੋੜਾ ਜਿਹਾ ਬਦਲ ਲਓ। ਜਿਹੜਾ ਤੇ ਗੁਰੂਆਂ ਦੇ ਚਰਨਾਂ 'ਚ ਲੱਗਿਆ, ਵਾਹਿਗੁਰੂ ਦੇ ਚਰਨਾਂ 'ਚ ਲੱਗਿਆ, ਗੁਰੂਆਂ ਦੇ ਘਰ ਜਾਣ ਵਾਲਾ ਇਨਸਾਨ ਹੈ ਨਾ, ਉਹ ਸਿਰਫ ਔਰ ਸਿਰਫ ਆਪਣੀ ਥੋਟ ਨੂੰ, ਆਪਣੀ ਸੋਚ ਨੂੰ, ਆਪਣੇ ਸਮੇਂ ਨੂੰ ਹਮੇਸ਼ਾ ਗੁਰੂ ਦੇ ਚਰਨਾਂ 'ਚ ਲਗਾ ਕੇ ਚੱਲੇ। ਜਦੋਂ ਰੱਬ ਦਾ ਦਿੱਤਾ ਸਭ ਕੁਝ ਹੈ ਨਾ, ਤੇ ਪਿੱਛੇ ਵੱਲ ਧਿਆਨ ਘੱਟ ਰੱਖੋ।
ਜੇ ਰੱਬ ਦਾ ਦਿੱਤਾ ਨਹੀਂ ਨਾ ਕੁਛ, ਤੇ ਪਰਮਾਤਮਾ ਦੇ ਸ਼ੁਕਰਗੁਜ਼ਾਰ ਕਰੋ, ਤੁਸੀਂ ਤੰਦਰੁਸਤ ਹੋ। ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰੋ, ਤੁਸੀਂ ਘਰ ਵਾਲੇ ਹੋ। ਉਹ ਵੀ ਦੇਖੋ, ਸਾਡੇ ਤੋਂ ਥੱਲੇ ਵਾਲੇ ਦੇਖੋ, ਜਿਹੜੇ ਸੜਕਾਂ ਦੇ ਧੱਕੇ ਖਾਂਦੇ ਫਿਰਦੇ ਆ। ਉਹ ਵੀ ਦੇਖੋ ਜਿਨ੍ਹਾਂ ਦੇ ਨਿੱਕੇ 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 ਬੱਚੇ, ਇੰਨੀ ਉਹਨਾਂ ਨੇ ਆਪਣੀ ਪਾਵਰਟੀ ਕਰ ਲਿੱਤੀ ਹੋਈ ਹੈ ਕਿ ਬੱਚੇ ਜੰਮ ਜੰਮ ਕੇ, ਜੰਮ ਕੇ ਸੜਕਾਂ ਤੇ ਲਿਆਈ ਜਾਂਦੇ ਆ। ਪਰਮਾਤਮਾ ਨੇ ਫੇਰ ਵੀ ਸਾਨੂੰ 100 ਗੁਣਾ ਸਹੀ ਰੱਖਿਆ, 100 ਗੁਣਾ ਚੰਗਾ ਰੱਖਿਆ, ਘਰ ਵਾਲਾ ਬਣਾ ਕੇ ਰੱਖਿਆ, ਪਰਿਵਾਰ ਵਾਲਾ ਬਣਾ ਕੇ ਰੱਖਿਆ, ਬੱਚਿਆਂ ਵਾਲਾ ਬਣਾ ਕੇ ਰੱਖਿਆ। ਅੱਜ ਦੇ ਟਾਈਮ 'ਚ ਕੀ ਹੈ? ਦੁਨੀਆ 'ਚ ਤਿੰਨ ਚੀਜ਼ਾਂ ਮਹੱਤਵ ਰੱਖਦੀਆਂ ਨੇ: ਪਿਆਰ, ਗ੍ਰਸਤੀ, ਪਰਿਵਾਰ, ਘਰ। ਜੇ ਤਿੰਨ ਚੀਜ਼ਾਂ ਤੁਹਾਡੇ ਕੋਲ ਆ ਨਾ, ਤੁਸੀਂ ਅੱਜ ਦੇ ਟਾਈਮ 'ਚ ਕਰੋੜ ਬੰਦੇ ਹੋ। ਜਿਹਦੇ ਕੋਲ ਪਰਿਵਾਰ ਆ, ਉਹ ਕਰੋੜ ਬੰਦਾ ਹੈ। ਜਿਹੜਾ ਤੰਦਰੁਸਤ, ਉਹ ਕਰੋੜ ਬੰਦਾ ਹੈ। ਤੇ ਜਿਹੜਾ ਇਨਸਾਨ ਬਿਮਾਰੀਆਂ ਨਾਲ ਘਿਰਿਆ ਪਿਆ ਨਾ, ਉਹਦੇ ਲਈ ਪੈਸਾ ਵੀ ਇੱਕ ਰੱਦੀ ਹੈ। ਦੁਨੀਆ ਦਾ ਸਭ ਤੋਂ ਸੱਚਾ ਔਰ ਸ਼ਬਦ ਜਿਹੜਾ ਮੈਂ ਤੁਹਾਨੂੰ ਕਿਹਾ, ਇੰਨਾ ਰੁਪਈਆ ਹੋ ਕੇ ਸੁੱਖ ਫੇਰ ਵੀ ਨਹੀਂਗਾ। ਸੁੱਖ ਰੁਪਈਆ ਨਾਲ ਨਹੀਂ ਖਰੀਦਿਆ ਜਾਂਦਾ, ਪਰਿਵਾਰ ਨਾਲ ਖਰੀਦਿਆ ਜਾਂਦਾ, ਗ੍ਰਸਤੀ ਨਾਲ ਖਰੀਦਿਆ ਜਾਂਦਾ, ਦੁਨੀਆਦਾਰੀ ਨਾਲ ਖਰੀਦਿਆ ਜਾਂਦਾ। ਇਸ ਲਈ ਪਲੀਜ਼ ਰਿਕੁਐਸਟ ਹੈ, ਕਿਸੇ ਦੀ ਧੀ ਭੈਣ ਦੇ ਨਾਲ ਉਹ ਕੰਮ ਨਾ ਕਰੋ ਕਿ ਉਹ ਕਿਸੇ ਦੀ ਧੀ ਭੈਣ ਮਜਬੂਰ ਹੋ ਕੇ ਆਪਣੀ ਜਾਨ ਹੱਤਿਆ ਕਰ ਲਵੇ। ਨਾ ਕਰੋ ਇਸ ਤਰ੍ਹਾਂ।